ਸਤਿ ਸ਼੍ਰੀ ਅਕਾਲ ਦੋਸਤੋ। ਸਰਕਾਰੀ ਅਫਸਰ ਜਦੋਂ ਕੋਈ ਹੁਕਮ ਜਾਰੀ ਕਰਦੇ ਨੇ ਤਾਂ ਕਈਆਂ ਨੂੰ ਉਹ ਫਰਮਾਨ ਲੱਗਦੇ ਨੇ ਤੇ ਕਈਆਂ ਨੂੰ ਜੇ ਦੇਖਿਆ ਜਾਵੇ ਚੰਗੇ ਲੱਗਦੇ ਨੇ। ਫਰਮਾਨ ਉਹ ਲੋਕ ਨਾ ਸ਼ਬਦ ਵਰਤਦੇ ਨੇ ਜਿਨ੍ਹਾਂ ਨੂੰ ਇਹ ਲੱਗਦਾ ਵੀ ਜੋ ਮੂੰਹੋਂ ਕੱਢਤਾ ਅਫਸਰ ਉਹ ਚਾਹੁੰਦਾ ਹੈਗਾ। ਅਫਸਰ ਹਰ ਕੋਈ ਉਹ ਚਾਹੁੰਦਾ ਹੁੰਦਾ ਜਿਹੜਾ ਲੋਕਾਂ ਲਈ ਹੋਵੇ। ਚੰਗੇ ਅਫਸਰਾਂ ਦੀ ਮੈਂ ਗੱਲ ਕਰ ਰਿਹਾ। ਖੈਰ, ਬਹੁਤ ਸਾਰੇ ਅਫਸਰ ਤਾਂ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਸਰਕਾਰੀ ਮੁਲਾਜ਼ਮਾਂ ਦੇ ਨਾਲ ਉਹਨਾਂ ਨੂੰ ਐ ਲੱਗਦਾ ਵੀ ਦਫ਼ਤਰ ਦੇ ਮੁਲਾਜ਼ਮਾਂ ਦੇ ਨਾਲ ਬਣਾ ਕੇ ਜੇ ਰੱਖੋ, ਸਿਸਟਮ ਜਾਂ ਚੱਲਦਾ ਰਹੇ, ਕਾਹਨੂੰ ਕਿਸੇ ਦੇ ਖਿਲਾਫ ਕਾਰਵਾਈ ਕਰਨੀ ਹੈ। ਪਰ ਇਸ ਮਹਿਲਾ ਜੋਤੀ ਮਿੱਤਲ ਐਸਡੀਐਮ ਨੇ ਸਾਫ਼ ਤੌਰ ਤੇ ਹੁਕਮ ਜਾਰੀ ਕਰੇ ਨੇ ਵੀ ਕੋਈ ਵੀ ਦਫ਼ਤਰ 'ਚ ਜੀਨ ਪਾ ਕੇ ਨਹੀਂ ਆਊਗਾ। ਹੁਣ ਕਈ ਲੋਕ ਕਹਿਣਗੇ ਇਹ ਕਿੱਡੀ ਕੁ ਗੱਲ ਹੈ, ਜੇ ਜੀਨ ਪਾ ਕੇ ਆ ਜਾਊਗਾ ਫਿਰ ਵੀ ਕੀ ਹੋ ਜਾਊਗਾ। ਇਹਦੇ ਤੋਂ ਪਤਾ ਲੱਗਦਾ ਇੱਕ ਅਫਸਰ ਦੀ ਉਹ ਮਾਨਸਿਕਤਾ ਵੀ ਉਹ ਲੋਕਾਂ ਦੇ ਲਈ ਕੀ ਸੋਚਦਾ ਹੈ। ਲੋਕਾਂ ਲਈ ਉਹ ਸੋਚਦਾ ਹੈ ਕਿ ਜੇਕਰ ਕੋਈ ਸਰਕਾਰੀ ਦਫ਼ਤਰ 'ਚ ਬੰਦਾ ਆ ਰਿਹਾ ਹੈ ਤਾਂ ਉਹਨੂੰ ਕਿਸ ਤਰ੍ਹਾਂ ਦਾ ਮਾਹੌਲ ਮਿਲੇ ਤੇ ਕਿਸ ਤਰ੍ਹਾਂ ਦੀ ਸਥਿਤੀ ਦਿਖੇ। ਜੀਨਸ ਪਾ ਕੇ ਇਹ ਠੀਕ ਹੈ ਵੀ ਆਮ ਜ਼ਿੰਦਗੀ ਦੇ ਵਿੱਚ ਤਾਂ ਅਸੀਂ ਉਹਨੂੰ ਲਿਹਾਜ਼ੇ ਦੇ ਤੌਰ ਤੇ ਜੇ ਦੇਖਿਆ ਜਾਵੇ ਆਪਦੇ ਕੰਫਰਟ ਜ਼ੋਨ ਵਾਸਤੇ, ਆਪਦੇ ਇੱਕ ਜੇ ਕਹੀਏ ਡਿਜ਼ਾਈਨਿੰਗ ਵਾਸਤੇ, ਜਾਂ ਹਰ ਇੱਕ ਮਾਨਸਿਕਤਾ ਦੇ ਨਾਲ ਲੋਕ ਪਾਉਂਦੇ ਨੇ, ਜਾਂ ਕਹੀਏ ਕਿ ਨਾਰਮਲ ਕੱਪੜੇ ਦੇ ਤੌਰ ਤੇ ਪਾਉਂਦੇ ਨੇ। ਪਰ ਜਦੋਂ ਤੁਸੀਂ ਸਰਕਾਰੀ ਦਫ਼ਤਰ 'ਚ ਜਾਂਦੇ ਹੋ ਤਾਂ ਉੱਥੇ ਤੁਹਾਡੇ ਫਾਰਮਲ ਕੱਪੜੇ ਹੋਣੇ ਚਾਹੀਦੇ ਨੇ। ਜੇਕਰ ਅਫਸਰ ਕੋਈ ਇੰਨੀ ਨਿਗਾਹ ਵੀ ਰੱਖ ਰਿਹਾ ਤਾਂ ਉੱਥੋਂ ਇਹ ਪਤਾ ਲੱਗਦਾ ਵੀ ਆਖਰ ਆਮ ਲੋਕਾਂ ਲਈ ਉਹ ਕਿੰਨਾ ਸਹਾਇਕ ਸਿੱਧ ਹੋਊਗਾ ਤੇ ਉਹਦੀ ਕਿਤੇ ਨਾ ਕਿਤੇ ਨਜ਼ਰ ਹਰ ਇੱਕ ਛੋਟੀ ਛੋਟੀ ਚੀਜ਼ ਨੂੰ ਵੀ ਫੜਦਾ। ਇਹ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਕਈ ਵਾਰੀ ਹੋਇਆ, ਪਰ ਸਾਡੇ ਕਈ ਮੀਡੀਆ ਵਾਲੇ ਅਦਾਰੇ ਇਹ ਗੱਲ ਕਰਦੇ ਰਹਿੰਦੇ ਨੇ ਕਿ ਫਰਮਾਨ ਸੁਣਾਤਾ, ਫਰਮਾਨ ਸੁਣਾਤਾ। ਫਰਮਾਨ ਉਸ ਚੀਜ਼ ਦਾ ਹੁੰਦਾ ਜਿਹੜੀ ਲੋਕਾਂ ਦੇ ਉਲਟ ਜਾਵੇ। ਜੇਕਰ ਇਹਨਾਂ ਲੋਕਾਂ ਨੂੰ ਕੋਈ ਇਸ ਚੀਜ਼ਾਂ ਤੋਂ ਰੋਕ ਰਿਹਾ ਤਾਂ ਤੁਸੀਂ ਇਹ ਗੱਲ ਸਮਝੋ ਵੀ ਉਹ ਅਫਸਰ ਲੋਕਾਂ ਲਈ ਵੀ ਸੋਚ ਰਿਹਾ। ਹੁਣ ਜੀਨ ਪਾਉਣ ਨੂੰ ਲੈ ਕੇ ਦੇਖਿਆ ਜਾਵੇ ਤਾਂ ਇਸ ਫੁਕਰੇ ਫੁਕਰਾਪੰਥੀ ਦੀ ਸਰਕਾਰੀ ਦਫ਼ਤਰਾਂ ਦੇ ਵਿੱਚ ਖੈਰ ਕੋਈ ਬਹੁਤੀ ਲੋੜ ਨਹੀਂ ਗੀ ਹੈਗੀ। ਆਮ ਜ਼ਿੰਦਗੀ ਦੇ ਵਿੱਚ ਜਿਵੇਂ ਮਰਜ਼ੀ ਕੋਈ ਪਾਈ ਜਾਈ ਜਾਵੇ, ਪਰ ਸਰਕਾਰੀ ਦਫ਼ਤਰਾਂ ਦੇ ਵਿੱਚ ਜੇਕਰ ਕੋਈ ਡੈਕੋਰਮ ਮਜ਼ਬੂਤ ਕਰਨਾ ਚਾਹੁੰਦਾ ਤਾਂ ਕਿਹਾ ਜਾ ਸਕਦਾ ਵੀ ਇਸ ਅਜਿਹੇ ਅਫਸਰ ਦੀ ਹਮੇਸ਼ਾ ਪਿੱਠ ਥਪਥਪਾਉਣੀ ਚਾਹੀਦੀ ਹੈ। ਇਹ ਤੋਂ ਪਹਿਲਾਂ ਵੀ ਜੇ ਦੇਖਿਆ ਜਾਵੇ ਆਈਏਐਸ ਅਫਸਰ ਡਾਕਟਰ ਵਿਸ਼ਾਲੀ ਸ਼ਰਮਾ ਨੇ, ਜਿਹੜੇ ਨਗਰ ਨਿਗਮ ਕਮਿਸ਼ਨਰ ਹਿਸਾਰ ਸੀ, ਉਹਨਾਂ ਨੇ ਵੀ ਹੁਕਮ ਜਾਰੀ ਕਰੇ ਸੀ। ਹੁਣ ਗੱਲ ਇਹ ਹੈ ਵੀ ਇੰਨੀ ਕਿੰਨੀ ਕੁ ਹੋੜ ਮੱਚੀ ਪਈ ਹੈ ਵੀ ਇਹ ਬਾਬੂ ਲੋਕ ਪਾ ਕੇ ਫਸਾ ਕੇ ਜੀਨਾਂ ਲੱਤਾਂ 'ਚ, ਇਹਨਾਂ ਨੂੰ ਉਦੋਂ ਬਿਨਾਂ ਆਰਾਮ ਹੀ ਨਹੀਂ ਆਉਂਦਾ। ਤੁਸੀਂ ਇਹ ਦੇਖੋ ਵੀ ਵੈਸੇ ਤਾਂ ਬੰਦੇ ਦੀ ਆਮ ਤੌਰ ਤੇ ਅਸੀਂ ਦੇਖਦੇ ਹਾਂ ਬਹੁਤ ਸਾਰੇ ਮੁਲਾਜ਼ਮ ਖੈਰ ਫਾਰਮਲ ਕੱਪੜਿਆਂ 'ਚ ਆਉਂਦੇ ਨੇਗੇ, ਪਰ ਕਈ ਫੁਕਰਾਪੰਥੀ ਟਾਈਪ ਲੋਕ ਕੁਝ ਹੁੰਦੇ ਨੇ, ਜਾਂ ਫਿਰ ਕਿਹਾ ਜਾਵੇ ਕਿ ਕਈ ਲੋਕ ਖੈਰ ਗੌਰ ਵੀ ਨਹੀਂ ਕਰਦੇ ਹੈਗੇ। ਪਰ ਜੇਕਰ ਕੋਈ ਇਸ ਤਰ੍ਹਾਂ ਦੇ ਨਾਲ ਅਫਸਰ ਇਹੋ ਜਿਹੀ ਛੋਟੀ ਛੋਟੀ ਚੀਜ਼ ਨੋਟ ਕਰਦਾ ਹੈ ਤਾਂ ਇਹ ਚੀਜ਼ ਸਮਝ ਸਕਦੇ ਆ ਵੀ ਹਰਿਆਣੇ ਦੀ ਸਰਕਾਰ ਤੇ ਹਰਿਆਣੇ ਦੇ ਅਫਸਰ ਕਿੰਨੇ ਕੁ ਸੁਹਿਰਦ ਨੇ। ਅਨਿਲ ਵਿਜ ਦੇਖਿਆ ਤੇ ਐਸਐਚਓ ਨੂੰ ਸਰੇਆਮ ਝਾੜੀ ਜਾਂਦੇ ਸੀ। ਹੈ ਕਿਸੇ ਮੰਤਰੀ 'ਚ ਛੇਤੀ ਛੇਤੀ ਇਸ ਤਰ੍ਹਾਂ ਦੀ ਹਿੰਮਤ ਕੀ ਝਾੜਦੇ ਮੰਤਰੀ ਨੂੰ? ਅਸੀਂ ਤਾਂ ਆਮ ਤੌਰ ਤੇ ਜੇ ਦੇਖਿਆ ਜਾਵੇ ਹੁਣ ਖੈਰ ਅਨਿਲ ਵਿਜ ਹੋਰਾਂ ਦੀ ਤਾਂ ਅਸੀਂ ਦੇਖਦੇ ਰਹਿੰਦੇ ਹਾਂ, ਪਰ ਬਾਕੀ ਮੰਤਰੀਆਂ ਨੂੰ ਕੀ ਹੋਇਆ? ਬਾਕੀ ਸਰਕਾਰਾਂ ਦੇ ਮੰਤਰੀ, ਬਾਕੀ ਸੂਬਿਆਂ ਦੇ ਵੀ ਸਰਕਾਰਾਂ ਦੇ ਮੰਤਰੀ, ਆਖਰਕਾਰ ਲੱਗਦਾ ਕਿ ਉਹਨਾਂ ਨੂੰ ਜੇਕਰ ਕਿਸੇ ਅਫਸਰ ਨੂੰ ਕੁਝ ਕਹਿਤਾ, ਜੇਕਰ ਕਿਸੇ ਮੁਲਾਜ਼ਮ ਨੂੰ ਕੁਝ ਕਹਿਤਾ, ਜੇਕਰ ਕਿਸੇ ਪੁਲਿਸ ਵਾਲੇ ਨੂੰ ਕੁਝ ਕਹਿਤਾ, ਪਤਾ ਨਹੀਂ ਉਹਨਾਂ ਨੂੰ ਕੀ ਇਹੋ ਜਿਹਾ ਡਰ ਲੱਗਦਾ, ਕੀ ਉਹਨਾਂ ਨੂੰ ਲੱਗਦਾ ਵੀ ਸਾਡੇ ਖਿਲਾਫ ਕੀ ਹੋ ਜਾਊਗਾ। ਜਦ ਕਿ ਇਸ ਤਰ੍ਹਾਂ ਦੀ ਚੀਜ਼ਾਂ ਲੋਕਾਂ ਦੇ ਵਿੱਚ ਕੌਨਫੀਡੈਂਸ ਪੈਦਾ ਕਰਦੀਆਂ ਨੇ ਵੀ ਸਾਡਾ ਅਫਸਰ ਜਿਹੜਾ ਉਸ ਜ਼ਿੰਮੇਵਾਰੀ ਤੇ ਬੈਠਾ, ਜਿਹਦੇ ਕੋਲ ਕੰਮ ਆਉਣੇ ਨੇ, ਜਿਹਦੇ ਕੋਲ ਤੁਸੀਂ ਦਫ਼ਤਰਾਂ 'ਚ ਮਿਲਣ ਜਾਣਾ ਹੈ, ਉਹ ਕਿੰਨਾ ਸੁਹਿਰਦ ਆ ਲੋਕਾਂ ਦੇ ਲਈ। ਹੁਣ ਜੀਨ ਪਾਉਣ ਤੋਂ ਜੇ ਗੱਲ ਕੀਤੀ ਜਾਵੇ ਕਿ ਚਲੋ ਠੀਕ ਹੈ ਵੀ ਬਹੁਤੇ ਤਾਂ ਜਿਹੜੇ ਜੇ ਬੰਦਿਆਂ ਦੀ ਗੱਲ ਕੀਤੀ ਜਾਵੇ ਉੱਥੇ ਤਾਂ ਫਿਰ ਵੀ ਕੋਈ ਐਡਾ ਭੜਕਾਊ ਨਹੀਂ ਲੱਗਦਾ। ਬਹੁਤ ਸਾਰੀ ਬੀਬੀਆਂ ਖੈਰ ਇਸ ਚੀਜ਼ ਨੂੰ ਨਹੀਂ ਦੇਖਦੀਆਂ ਕਈ ਵਾਰੀ ਕਿ ਜਦੋਂ ਦਫ਼ਤਰਾਂ ਦੇ ਵਿੱਚ ਜਾਂਦੀਆਂ ਤਾਂ ਉਹਨਾਂ ਦੀ ਜਿਹੜੀ ਡਰੈਸਿੰਗ ਸੈਂਸ ਹੈ, ਉਹ ਕਈ ਵਾਰੀ ਦੇਖਣ ਵਾਲਾ ਹੁੰਦਾ ਵੀ ਕਈਆਂ ਦੇ ਤਾਂ ਜਨਾਜੀ ਕੱਢ ਰੱਖਿਆ ਹੁੰਦਾ। ਸਰਕਾਰੀ ਦਫ਼ਤਰਾਂ 'ਚ ਬਹੁਤ ਥਾਵਾਂ 'ਤੇ ਇਸ ਤਰ੍ਹਾਂ ਦੀ ਬੋਲਡਨੈਸ ਜੇ ਕਹੀਏ ਤਾਂ ਉਹ ਉਨੀ ਉਸ ਤਰ੍ਹਾਂ ਦੇ ਨਾਲ ਠੀਕ ਨਹੀਂ ਹੈਗੀ, ਕਿਉਂਕਿ ਉੱਥੇ ਲੋਕਾਂ ਨੇ ਵੀ ਆਉਣਾ, ਆਮ ਹਰ ਇੱਕ ਪ੍ਰਵਿਰਤੀ ਦਾ ਬੰਦਾ ਆਉਂਦਾ ਹੈ ਤੇ ਜੇਕਰ ਉਸ ਤਰ੍ਹਾਂ ਦਾ ਮਾਹੌਲ ਕੋਆਪਰੇਟਿਵ ਸੈਕਟਰ ਦੇ ਵਿੱਚ ਤਾਂ ਦੇਖਿਆ ਵੀ ਜਿੰਨੀ ਬੋਲਡਨੈਸ ਹੋਵੇ, ਉਹਨਾਂ ਨੂੰ ਲੱਗਦਾ ਵੀ ਉਨਾ ਹੀ ਜ਼ਿਆਦਾ ਕਿਤੇ ਚੰਗਾ ਚੱਲੂਗਾ ਸਿਸਟਮ, ਪਰ ਸਰਕਾਰੀ ਦਫ਼ਤਰਾਂ ਦੇ ਵਿੱਚ ਜਿਵੇਂ ਇਹ ਮੈਡਮ ਨੇ ਜਾਰੀ ਕਰੇ ਨੇ ਹੁਕਮ, ਕਹਿ ਸਕਦੇ ਹਾਂ ਲਾਜਵਾਬ ਨੇ ਤੇ ਬਾਕੀ ਅਫਸਰਾਂ ਨੂੰ ਵੀ ਸਿੱਖਿਆ ਲੈਣੀ ਚਾਹੀਦੀ ਹੈ। ਉਹ ਇਕੱਲੇ ਪੜ੍ਹ ਕੇ ਤੁਸੀਂ ਬੈਠ ਨਾ ਜਾਇਆ ਕਰੋ ਤੇ ਉਹ ਫਰਮਾਨਾਂ ਵਾਲਿਆਂ ਦੀਆਂ ਗੱਲਾਂ ਸੁਣ ਕੇ ਇਹ ਨਾ ਚੌੜੇ ਹੋ ਜਾਇਆ ਕਰੋ ਵੀ ਦੇਖੋ ਜੀ ਕਿੰਨਾ ਮੀਡੀਆ ਵਾਲਿਆਂ ਨੇ ਕਿਹਾ ਵੀ ਫਰਮਾਨ ਸੁਣਾਤਾ ਫਰਮਾਨ। ਇਹ ਫਰਮਾਨ ਨਹੀਂ, ਇਹ ਲੋਕਾਂ ਦੇ ਹੱਕ 'ਚ ਲਏ ਗਏ ਫੈਸਲੇ ਨੇ ਤੇ ਅਸੀਂ ਤਾਂ ਕਹਾਂਗੇ ਕਿ ਖੈਰ ਬਹੁਤ ਵਧੀਆ ਕਰਿਆ। ਪਰ ਤੁਸੀਂ ਵੀ ਦੱਸਿਓ ਵੀ ਜਦੋਂ ਸਰਕਾਰੀ ਦਫ਼ਤਰਾਂ 'ਚ ਜਾਂਦੇ ਹੋ, ਜੇਕਰ ਕੋਈ ਬੰਦਾ ਜੀਨ ਪਾਏ ਦੇਖੇ ਤੇ ਉਹਦਾ ਫਰਕ ਕੀ ਪੈਂਦਾ, ਕੀ ਲਿਹਾਜ਼ਾ ਦੇਖਣ ਨੂੰ ਮਿਲਦਾ? ਕਿਉਂਕਿ ਆਮ ਤੌਰ ਤੇ ਅਸੀਂ ਦੇਖੀਏ ਕਿ ਜਿੱਥੇ ਬੋਲਡਨੈਸ ਵਾਲੀ ਕੋਈ ਗੱਲ ਹੋ ਜੇ ਤਾਂ ਉੱਥੇ ਤਾਂ ਜ਼ਰੂਰ ਲੱਗਦਾ ਥੋੜ੍ਹਾ ਜਿਹਾ, ਪਰ ਦੂਜੇ ਪਾਸੇ ਦੇਖਿਆ ਜਾਵੇ ਫਰਕ ਇਹਦੇ ਨਾਲ ਇੱਕ ਅਫਸਰ ਦੀ ਸੋਚ ਤੋਂ ਤਾਂ ਕਹਿ ਸਕਦੇ ਹਾਂ ਵੀ ਉਹ ਲੋਕਾਂ ਦੇ ਲਈ ਸੋਚਦਾ ਤੇ ਸੁਹਿਰਦਤਾ ਰੱਖਦਾ, ਪਰ ਦੂਜੇ ਪਾਸੇ ਗੱਲ ਇਹ ਵੀ ਹੈ ਵੀ ਲੋਕ ਕੀ ਸੋਚਦੇ ਨੇ। ਕਮੈਂਟ ਕਰਕੇ ਰਾਏ ਜ਼ਰੂਰ ਸਾਂਝੀ ਕਰਿਓ ਤੇ ਜੇਕਰ ਲੱਗਦਾ ਹੋਇਆ ਤਾਂ ਧੂਫ ਦਿਓ ਜ਼ਰੂਰ ਇਹੋ ਜਿਹੇ ਅਫਸਰਾਂ ਨੂੰ ਵਿੱਚ ਨਾਲ ਲਿਖ ਲਿਖ ਕੇ, ਜਿਹੜੇ ਸ਼ਾਇਦ ਜਿਨ੍ਹਾਂ ਨੂੰ ਇਹ ਲੱਗਦਾ ਵੀ ਜਿਨ੍ਹਾਂ ਨੇ ਪਬਲਿਕ ਦੀ ਗੱਲ ਕਦੇ ਕਰੀ ਵੀ ਨਹੀਂ ਹੈਗੀ।